ਆ ਇਹ ਤਾਂ ਯਾਰ ਹੁਣ ਗੱਲ ਲੋਕਾਂ ਨੇ, ਮੀਡੀਆ ਨੇ ਤੇ ਆਮ ਲੋਕਾਂ ਨੇ ਚਲਾਈ ਰੱਖਣੀ ਹੈ। ਜੇ ਮੈਂ ਉਹ ਪਹਿਲਾਂ ਕਹੀ ਜਾਂਦਾ ਸੀ ਮੁੱਖ ਮੰਤਰੀ, ਉਹ ਕਹਿੰਦਾ ਸੀ ਇਹ ਧਰਮ ਪਤਨੀ ਆ, ਹੁਣ ਪਤਨੀ ਨੂੰ ਟਿਕਟ ਦਵਾਉਣ ਨੂੰ ਫਿਰਦੇ ਆ। ਜੇ ਘਰ ਵਾਲੀ ਨੂੰ ਟਿਕਟ ਦਵਾ ਦਿੰਦੇ, ਫਿਰ ਇਹਨਾਂ ਨੇ ਕਹਿਣਾ ਆਪਦੀ ਘਰ ਵਾਲੀ ਨੂੰ ਹੀ ਦਵਾਤੀ ਪੰਜਾਬ ਦੇ ਪ੍ਰਧਾਨ ਨੇ ਟਿਕਟ। ਕਿਸੇ ਪਾਸੇ ਨਹੀਂ ਛੱਡਣਾ। ਤੇ ਜੇ ਸੈਕਰੀਫਾਈਸ ਕੀਤਾ, ਉਲਟਾ ਇਹ ਕਿਹਾ ਕਿ ਆਮ ਲੋਕਾਂ ਨੂੰ ਅਸੀਂ ਤਾਕਤ ਦਿਆਂਗੇ ਆਮ ਲੋਕਾਂ ਤੋਂ ਲੈ ਕੇ, ਤੇ ਇਸ ਗੱਲ ਨੂੰ ਉਲਟਾ ਸ਼ਲਾਘਾ ਕਰਨੀ ਚਾਹੀਦੀ ਹੈ ਕਿ ਪਹਿਲਾ ਪ੍ਰਧਾਨ ਹੈ ਜਿਹਨੇ ਕਿਹਾ ਕਿ ਨਹੀਂ, ਮੈਂ ਧਰਮ ਪਤਨੀ ਨੂੰ ਚੁਣਾਵ ਨਹੀਂ ਲੜਾਂਗਾ। ਹਾਲਾਂਕਿ ਧਰਮ ਪਤਨੀ ਡਿਜ਼ਰਵ ਕਰਦੀ ਸੀ, ਹਾਲਾਂਕਿ ਧਰਮ ਪਤਨੀ ਦਾ ਨਾਮ ਸਭ ਤੋਂ ਨੰਬਰ ਇੱਕ ਸੀਗਾ, ਪਰ ਹਾਂ ਬਿਲਕੁਲ, ਤੇ ਇਹ ਕਿਹਾ ਗਿਆ ਕਿ ਮਜ਼ਬੂਤ ਕੈਂਡੀਡੇਟ ਹੈ, ਪਰ ਮੈਂ ਫਿਰ ਕਿਹਾ ਕਿ ਨਹੀਂ, ਆਮ ਲੋਕਾਂ ਨੂੰ ਅਸੀਂ ਮੌਕਾ ਦੇਵਾਂਗੇ, ਲੜਾਂਗੇ ਯਾਰ, ਹਜੇ ਕੋਈ ਭੱਜ ਥੋੜੀ ਚੱਲੇ।
ਮਜ਼ਬੂਤ ਕੈਂਡੀਡੇਟ ਦੇਖਦੇ।
ਪੰਤਾਲੀ ਸਾਲ ਛਿਆਲੀ ਸਾਲ ਦੀ ਉਮਰ ਦੇ ਵਿੱਚ ਜਦੋਂ ਔਖੀ ਘੜੀ ਹੋਏਗੀ, ਡਟ ਕੇ ਜਿਹਦੇ ਨਾਲ ਕਾਂਗਰਸ ਪਾਰਟੀ ਕਹੇਗੀ ਲੜਾਂਗੇ।
ਲੱਗਦਾ ਐਗਜ਼ਾਮਪਲ ਸੈੱਟ ਹੋਏਗੀ ਜੀ ਅੱਗੇ ਨੂੰ ਵੀ ਪਰਿਵਾਰਵਾਦ ਤੋਂ ਉੱਪਰ ਉੱਠ ਕੇ ਤੁਹਾਨੂੰ ਕੰਮ ਕਰਨਾ ਚਾਹੀਦਾ?
ਸੋ ਵੈਸੇ ਤਾਂ ਮੈਂ ਯਾਰ ਪਰਿਵਾਰ ਦੀ ਗੱਲ ਨਹੀਂ ਕਰ ਰਿਹਾ, ਪਰਿਵਾਰਵਾਦ ਦੀ ਗੱਲ ਨਹੀਂ ਕਰ ਰਿਹਾ, ਡਿਜ਼ਰਵਿੰਗ ਲੋਕਾਂ ਨੂੰ ਟਿਕਟ ਮਿਲਣਾ ਚਾਹੀਦਾ ਹੈ, ਲੇਕਿਨ ਕਦੇ-ਕਦੇ ਤੁਹਾਨੂੰ ਮੈਸੇਜਿੰਗ ਦੇਣ ਦੀ ਵੀ ਜ਼ਰੂਰਤ ਹੁੰਦੀ ਹੈ। ਹੋ ਸਕਦਾ ਮੈਂ ਪੰਜਾਬ ਦਾ ਪ੍ਰਧਾਨ ਨਾ ਹੁੰਦਾ ਤਾਂ ਮੈਂ ਆਪਦੀ ਘਰ ਨੂੰ ਸਟਰੋਂਗ ਕੈਂਡੀਡੇਟ ਲੜਾ ਦਿੰਦਾ, ਕਿਉਂਕਿ ਉਹ ਪਾਰਲੀਮੈਂਟ ਦੀ ਗੱਲ ਹੈ, ਐਮਐਲਏ ਦੀ ਗੱਲ ਹੈ। ਅੱਜ ਮੈਂ ਪ੍ਰਧਾਨ ਹੈ, ਮੇਰੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ, ਕਿਉਂਕਿ ਉਹ ਨੈਰੇਟਿਵ ਸੈੱਟ ਹੁੰਦਾ ਹੈ ਕਿ ਪ੍ਰਧਾਨ ਨੇ ਕੇਵਲ ਆਪਦੀ ਘਰ ਵਾਲੀ ਵਾਸਤੇ ਹੀ, ਕਿਉਂਕਿ ਮੇਰੀ ਹੋਰ ਜ਼ਿੰਮੇਵਾਰੀਆਂ ਵੀ ਹੈ, ਫਿਰ ਮੇਰਾ ਧਿਆਨ ਉੱਥੇ ਹੋਣਾ ਸੀਗਾ। ਆ ਇਹ ਤਾਂ ਯਾਰ ਹੁਣ ਗੱਲ ਲੋਕਾਂ ਨੇ, ਮੀਡੀਆ ਨੇ ਤੇ ਆਮ ਲੋਕਾਂ ਨੇ ਚਲਾਈ ਰੱਖਣੀ ਹੈ। ਜੇ ਮੈਂ ਉਹ ਪਹਿਲਾਂ ਕਹੀ ਜਾਂਦਾ ਸੀ ਮੁੱਖ ਮੰਤਰੀ, ਉਹ ਕਹਿੰਦਾ ਸੀ ਇਹ ਧਰਮ ਪਤਨੀ ਆ, ਹੁਣ ਪਤਨੀ ਨੂੰ ਟਿਕਟ ਦਵਾਉਣ ਨੂੰ ਫਿਰਦੇ ਆ। ਜੇ ਘਰ ਵਾਲੀ ਨੂੰ ਟਿਕਟ ਦਵਾ ਦਿੰਦੇ, ਫਿਰ ਇਹਨਾਂ ਨੇ ਕਹਿਣਾ ਆਪਦੀ ਘਰ ਵਾਲੀ ਨੂੰ ਹੀ ਦਵਾਤੀ ਪੰਜਾਬ ਦੇ ਪ੍ਰਧਾਨ ਨੇ ਟਿਕਟ। ਕਿਸੇ ਪਾਸੇ ਨਹੀਂ ਛੱਡਣਾ। ਤੇ ਜੇ ਸੈਕਰੀਫਾਈਸ ਕੀਤਾ, ਉਲਟਾ ਇਹ ਕਿਹਾ ਕਿ ਆਮ ਲੋਕਾਂ ਨੂੰ ਅਸੀਂ ਤਾਕਤ ਦਿਆਂਗੇ ਆਮ ਲੋਕਾਂ ਤੋਂ ਲੈ ਕੇ, ਤੇ ਇਸ ਗੱਲ ਨੂੰ ਉਲਟਾ ਸ਼ਲਾਘਾ ਕਰਨੀ ਚਾਹੀਦੀ ਹੈ ਕਿ ਪਹਿਲਾ ਪ੍ਰਧਾਨ ਹੈ ਜਿਹਨੇ ਕਿਹਾ ਕਿ ਨਹੀਂ, ਮੈਂ ਧਰਮ ਪਤਨੀ ਨੂੰ ਚੁਣਾਵ ਨਹੀਂ ਲੜਾਂਗਾ। ਹਾਲਾਂਕਿ ਧਰਮ ਪਤਨੀ ਡਿਜ਼ਰਵ ਕਰਦੀ ਸੀ, ਹਾਲਾਂਕਿ ਧਰਮ ਪਤਨੀ ਦਾ ਨਾਮ ਸਭ ਤੋਂ ਨੰਬਰ ਇੱਕ ਸੀਗਾ, ਪਰ ਹਾਂ ਬਿਲਕੁਲ, ਤੇ ਇਹ ਕਿਹਾ ਗਿਆ ਕਿ ਮਜ਼ਬੂਤ ਕੈਂਡੀਡੇਟ ਹੈ, ਪਰ ਮੈਂ ਫਿਰ ਕਿਹਾ ਕਿ ਨਹੀਂ, ਆਮ ਲੋਕਾਂ ਨੂੰ ਅਸੀਂ ਮੌਕਾ ਦੇਵਾਂਗੇ, ਲੜਾਂਗੇ ਯਾਰ, ਹਜੇ ਕੋਈ ਭੱਜ ਥੋੜੀ ਚੱਲੇ।
ਮਜ਼ਬੂਤ ਕੈਂਡੀਡੇਟ ਦੇਖਦੇ।
ਪੰਤਾਲੀ ਸਾਲ ਛਿਆਲੀ ਸਾਲ ਦੀ ਉਮਰ ਦੇ ਵਿੱਚ ਜਦੋਂ ਔਖੀ ਘੜੀ ਹੋਏਗੀ, ਡਟ ਕੇ ਜਿਹਦੇ ਨਾਲ ਕਾਂਗਰਸ ਪਾਰਟੀ ਕਹੇਗੀ ਲੜਾਂਗੇ।
ਲੱਗਦਾ ਐਗਜ਼ਾਮਪਲ ਸੈੱਟ ਹੋਏਗੀ ਜੀ ਅੱਗੇ ਨੂੰ ਵੀ ਪਰਿਵਾਰਵਾਦ ਤੋਂ ਉੱਪਰ ਉੱਠ ਕੇ ਤੁਹਾਨੂੰ ਕੰਮ ਕਰਨਾ ਚਾਹੀਦਾ?
ਸੋ ਵੈਸੇ ਤਾਂ ਮੈਂ ਯਾਰ ਪਰਿਵਾਰ ਦੀ ਗੱਲ ਨਹੀਂ ਕਰ ਰਿਹਾ, ਪਰਿਵਾਰਵਾਦ ਦੀ ਗੱਲ ਨਹੀਂ ਕਰ ਰਿਹਾ, ਡਿਜ਼ਰਵਿੰਗ ਲੋਕਾਂ ਨੂੰ ਟਿਕਟ ਮਿਲਣਾ ਚਾਹੀਦਾ ਹੈ, ਲੇਕਿਨ ਕਦੇ-ਕਦੇ ਤੁਹਾਨੂੰ ਮੈਸੇਜਿੰਗ ਦੇਣ ਦੀ ਵੀ ਜ਼ਰੂਰਤ ਹੁੰਦੀ ਹੈ। ਹੋ ਸਕਦਾ ਮੈਂ ਪੰਜਾਬ ਦਾ ਪ੍ਰਧਾਨ ਨਾ ਹੁੰਦਾ ਤਾਂ ਮੈਂ ਆਪਦੀ ਘਰ ਨੂੰ ਸਟਰੋਂਗ ਕੈਂਡੀਡੇਟ ਲੜਾ ਦਿੰਦਾ, ਕਿਉਂਕਿ ਉਹ ਪਾਰਲੀਮੈਂਟ ਦੀ ਗੱਲ ਹੈ, ਐਮਐਲਏ ਦੀ ਗੱਲ ਹੈ। ਅੱਜ ਮੈਂ ਪ੍ਰਧਾਨ ਹੈ, ਮੇਰੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ, ਕਿਉਂਕਿ ਉਹ ਨੈਰੇਟਿਵ ਸੈੱਟ ਹੁੰਦਾ ਹੈ ਕਿ ਪ੍ਰਧਾਨ ਨੇ ਕੇਵਲ ਆਪਦੀ ਘਰ ਵਾਲੀ ਵਾਸਤੇ ਹੀ, ਕਿਉਂਕਿ ਮੇਰੀ ਹੋਰ ਜ਼ਿੰਮੇਵਾਰੀਆਂ ਵੀ ਹੈ, ਫਿਰ ਮੇਰਾ ਧਿਆਨ।
Subscribe to One India channel and never miss an update.